ਠੀਕ ਆ।
ਬੋਲੇ ਸੋ ਨਿਹਾਲ।
ਫਤਿਹ। ਸਭ ਤੋਂ ਪਹਿਲਾਂ ਧੰਨਵਾਦ ਹੈ ਸਮੂਹ ਨਗਰ ਵਾਸੀਆਂ ਦਾ, ਜਿਨ੍ਹਾਂ ਨੇ ਰਤਨ ਸਿੰਘ ਦਾ ਆਉਣ ਤੇ ਸਨਮਾਨ ਕੀਤਾ। ਕੋਟਾਨ ਕੋਟ ਧੰਨਵਾਦ ਹੈ ਸਤਿਗੁਰਾਂ ਦਾ, ਜਿਨ੍ਹਾਂ ਦੇ ਚਰਨਾਂ 'ਚ ਬੈਠੇ ਹੋਏ ਹੋ। ਥੋੜਾ ਜਿਹਾ ਗਿਲਾ ਭਾਈ ਮਲਕਿਆਂ ਨਾਲ ਪਿਆ। ਮਲਕਿਆਂ ਨਾਲ ਗਿਲਾ ਇਸ ਕਰਕੇ ਹੈ ਕਿ ਚਾਰ ਦਿਨ ਇਹ ਨੌਜਵਾਨ ਉਸ ਜਗ੍ਹਾ ਤੇ ਮਰਨ ਵਰਤ ਲਈ ਬੈਠਾ ਤੇ ਤੁਹਾਡੇ ਪਿੰਡ ਚੋਂ ਕੋਈ ਇਹਦੇ ਕੋਲ ਨਹੀਂ ਪਹੁੰਚਿਆ। ਇਹ ਗਿਲਾ ਮੈਨੂੰ ਤੁਹਾਡੇ ਨਾਲ, ਤੁਸੀਂ ਮੇਰੇ ਆਪ ਦੇ ਆ, ਇਹ ਗਿਲਾ ਮੈਂ ਤਾਂ ਕਰਦਾ, ਦੁੱਖ ਮੈਨੂੰ ਇਸ ਗੱਲ ਦਾ। ਮੈਂ ਵਾਰ-ਵਾਰ ਬੇਨਤੀਆਂ ਕਰਕੇ ਗਿਆ ਮਲਕਿਆਂ 'ਚ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਆਪਣੀ ਜਾਨ ਦੀ ਬਾਜ਼ੀ ਲਾਉਣ ਜਾ ਰਹੇ ਨੇ। ਇਹ ਗੱਲ ਮੀਟਿੰਗ ਮੈਂ ਪਹਿਲਾਂ ਕੀਤੀ ਸੀ, ਜਿਸ ਦਿਨ ਸਰਦਾਰ ਜਗਜੀਤ ਸਿੰਘ ਨੇ ਛੱਬੀ ਨਵੰਬਰ ਨੂੰ ਬੈਠਣਾ ਸੀ, ਉਸ ਤੋਂ ਪਹਿਲਾਂ ਮੈਂ ਤੁਹਾਡੇ ਪਿੰਡ ਆਇਆ ਸੀ। ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਇਹ ਕਿਸੇ ਜਥੇਬੰਦੀ ਦੀ ਲੜਾਈ ਲਈ ਨਹੀਂ ਆਪਣੀ ਜਾਨ ਕੁਰਬਾਨ ਕਰਨ ਦੀ, ਕੋਈ ਉਹਨਾਂ ਦਾ ਨਿੱਜੀ ਮਕਸਦ ਨਹੀਂ ਵੀ ਉਹਨਾਂ ਨੇ ਆਪਦੀ ਜਾਨ ਦੀ ਬਾਜ਼ੀ ਲਾਈ। ਪੂਰੀ ਭਾਰਤ ਦੀ ਡੁੱਬਦੀ ਹੋਈ ਕਿਸਾਨੀ, ਦਿਨ ਦਿਨ ਖੁਦਕੁਸ਼ੀਆਂ ਵੱਲ ਵਧ ਰਹੇ ਕਿਸਾਨ ਤੇ ਇੱਥੋਂ ਦੇ ਵਿਗੜਦੇ ਹਾਲਾਤਾਂ ਨੂੰ ਸੁਧਾਰਨ ਦੀ ਕੁਝ ਨਿਮਾਣੀ ਜਿਹੀ ਕੋਸ਼ਿਸ਼ ਲਈ ਸੈਂਟਰ ਸਰਕਾਰ ਕੋਲੇ ਬਾਰਾਂ ਮੰਗਾਂ ਰੱਖੀਆਂ, ਬਾਰਾਂ ਮੰਗਾਂ ਬਾਰਾਂ ਮੰਗਾਂ ਰੱਖੀਆਂ ਪਿਛਲੀ ਤੇਰਾਂ ਫਰਵਰੀ ਨੂੰ, ਅੱਜ ਤੋਂ ਸਵਾ ਗਿਆਰਾਂ, ਸਾਢੇ ਗਿਆਰਾਂ ਮਹੀਨੇ ਪਹਿਲਾਂ। ਸਰਕਾਰ ਦਾ ਕੋਈ ਧਿਆਨ ਨਹੀਂ ਪਿਆ। ਸਰਕਾਰ ਨੇ ਪਹਿਲੀਆਂ ਤਿੰਨ ਦੌਰ ਦੀਆਂ ਮੀਟਿੰਗਾਂ ਦਿੱਤੀਆਂ, ਉਸ ਤੋਂ ਬਾਅਦ ਇਲੈਕਸ਼ਨ ਹੋਇਆ। ਇਲੈਕਸ਼ਨ ਤੋਂ ਬਾਅਦ ਕਦੇ ਵੀ ਸਰਕਾਰ ਸਾਡੇ ਉਸ ਮਸਲੇ ਵੱਲ ਧਿਆਨ ਨਹੀਂ ਦਿੱਤਾ। ਉਹਦੇ ਵੱਲ ਮਸਲਾ ਨਾ ਧਿਆਨ ਦਿੰਦੇ ਹੋਏ ਸਰਦਾਰ ਜਗਜੀਤ ਸਿੰਘ ਨੇ ਸੋਚਿਆ ਤੇ ਸਾਡੇ ਨਾਲ ਮੀਟਿੰਗਾਂ ਕੀਤੀਆਂ ਜ਼ਿਲ੍ਹੇ ਦੇ ਆਗੂਆਂ ਨਾਲ ਵੀ ਮੈਥੋਂ ਹੋਰ ਕਿਸੇ ਦੇ ਨੌਜਵਾਨ ਧੀਆਂ ਪੁੱਤ ਨਹੀਂ ਮਰਵਾਏ ਜਾਂਦੇ, ਮੈਂ ਆਪਣੀ ਜਾਨ ਦਾਅ ਤੇ ਲਾਊਂਗਾ। ਅਸੀਂ ਬੜਾ ਚਿਰ ਲੰਬਾ ਸਮਾਂ ਉਹਨਾਂ ਨੂੰ ਨਾ ਨਾ ਕਹਿੰਦੇ ਰਹੇ, ਕਿਉਂਕਿ ਸਾਨੂੰ ਪਤਾ ਹੈ ਕਿ ਭਾਰਤ ਦਾ ਇੱਕੋ ਇੱਕ ਮਹਾਨ ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜੋ ਸੈਂਟਰ ਨਾਲ ਟੇਬਲ ਟਾਕ ਬਹੁਤ ਚੰਗੀ ਤਰ੍ਹਾਂ ਕਰ ਸਕਦਾ। ਸੈਂਟਰ ਨਾਲ ਟੇਬਲ ਟਾਕ ਕਰਨੀ ਬਹੁਤ ਔਖੀ ਆ, ਉਹ ਬਹੁਤ ਸੂਝਵਾਨ ਆਗੂ ਹੀ ਕਰ ਸਕਦਾ। ਆਗੂ ਬਣਨਾ ਬੜਾ ਸੌਖਾ। ਕਿਸਾਨੀ ਮਸਲਿਆਂ ਨੂੰ, ਕਿਸਾਨੀ ਉਲਝ ਕਿੱਥੇ ਰਹੀ ਆ, ਖੁਦਕੁਸ਼ੀਆਂ ਵੱਲ ਕਿਸਾਨ ਕਿਉਂ ਵੱਧ ਰਹੇ ਨੇ, ਇਹਨਾਂ ਸਾਰੇ ਮਸਲਿਆਂ ਨੂੰ ਇੰਨੀ ਡੂੰਘਾਈ ਨਾਲ ਜਾਣਦੇ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਕਿ ਸੈਂਟਰ ਦੇ ਮਿਨਿਸਟਰ ਵੀ ਉਹਨਾਂ ਨਾਲ ਗੱਲਬਾਤ ਕਰਨ ਤੋਂ ਪਾਸਾ ਵੱਟਦੇ ਨੇ।
ਪਿਛਲੇ ਜਦੋਂ ਪੰਜਾਹ ਦਿਨ ਹੋ ਗਏ ਸਾਡੇ ਕੋਲੇ ਲਗਾਤਾਰ ਸਾਡੇ ਵਰਕਰਾਂ ਦਾ, ਸਾਡੇ ਆਗੂਆਂ ਦਾ ਇਹ ਰੋਸ ਆ ਰਿਹਾ ਸੀ, ਸਾਡਾ ਵੀ ਰੋਸ ਵਿੱਚ ਸੀ ਉਹ। ਅਸੀਂ ਆਪਣੇ ਪੰਜਾਬ ਦੇ ਆਗੂਆਂ ਨੂੰ ਕਹਿ ਰਹੇ ਸੀ ਵੀ ਸਰਦਾਰ ਜਗਜੀਤ ਸਿੰਘ ਦਿਨ ਬ ਦਿਨ ਮੌਤ ਵੱਲ ਵੱਧ ਰਹੇ ਨੇ, ਉਹਨਾਂ ਦੀ ਜ਼ਿੰਦਗੀ ਮੁੱਠੀ 'ਚੋਂ ਰੇਤ ਤਰ੍ਹਾਂ ਗਿਰ ਰਹੀ ਹੈ, ਉਹ ਹੱਡੀਆਂ ਦੀ ਮੁੱਠ ਬਣ ਗਿਆ ਉਹਨਾਂ ਦਾ ਸਰੀਰ, ਤੇ ਸਾਨੂੰ ਕੋਈ ਐਕਸ਼ਨ ਲੈਣਾ ਚਾਹੀਦਾ। ਉਹ ਐਕਸ਼ਨ ਦਿੱਤਾ। ਉਸ ਜਥੇ 'ਚ ਸਭ ਤੋਂ ਮੋਹਰੀ ਨਾਂ ਮੇਰਾ ਸੀ। ਸਾਨੂੰ ਕੁਛ ਕਾਰਨਾਂ ਕਰਕੇ ਪੰਜਾਬ ਦੇ ਤੇ ਜ਼ਿਲ੍ਹੇ ਦੇ ਆਗੂਆਂ ਨੂੰ ਬਾਹਰ ਕੱਢ ਦਿੱਤਾ ਗਿਆ ਕਿ ਸਰਦਾਰ ਕਾਕਾ ਸਿੰਘ ਕੋਟੜਾ ਨੇ ਸਾਡੇ ਪੰਜਾਬ ਦੇ ਜਨਰਲ ਸਕੱਤਰ ਨੇ ਬੀਕੇਯੂ ਏਕਤਾ ਸਿੱਧੂਪੁਰ ਦੇ। ਮੈਂ ਉਹਨਾਂ ਨੂੰ ਆਖਿਆ ਵੀ ਮੇਰਾ ਜ਼ਿਲ੍ਹਾ ਖਾਲੀ ਰਹਿ ਜਾਊਗਾ, ਤੁਸੀਂ ਐਂ ਨਾ ਕਰੋ, ਦੂਜੇ ਜ਼ਿਲ੍ਹਿਆਂ 'ਚ ਸਾਰਿਆਂ 'ਚ ਬੈਠਣੇ ਆ, ਮੇਰਾ ਜ਼ਿਲ੍ਹਾ ਮੈਂ ਖਾਲੀ ਨਹੀਂ ਰੱਖਣਾ ਚਾਹੁੰਦਾ, ਮੈਂ ਬੈਠਣਾ। ਇਹ ਵੀਰ ਰਤਨ ਸਿੰਘ ਮੇਰੇ ਕੋਲੇ ਗਿਆ, ਕਹਿੰਦਾ ਪ੍ਰਧਾਨ ਜੀ ਮੈਂ ਬੈਠੂੰਗਾ। ਮੈਂ ਕਿਹਾ ਨਹੀਂ ਯਾਰ, ਤਿੰਨ ਬੱਚੀਆਂ ਛੋਟੀਆਂ ਛੋਟੀਆਂ ਤੇਰੇ, ਤੂੰ ਨਹੀਂ ਬੈਠਣਾ। ਕਹਿੰਦਾ ਨਹੀਂ ਪ੍ਰਧਾਨ ਜੀ, ਇਹ ਜਿੱਦ ਕਰਨ ਲੱਗ ਗਿਆ ਤੇ ਇਹ ਮੇਰਾ ਸਿਰ ਝੁਕਦਾ ਇਹਦੀ ਉਸ ਕੁਰਬਾਨੀ ਅੱਗੇ, ਕਿਉਂਕਿ ਉੱਠਣਾ ਕੋਈ ਤੈਅ ਨਹੀਂ ਸੀ, ਉੱਠਣਾ ਤੈਅ ਨਹੀਂ ਸੀ ਵੀ ਕਦੋਂ ਉੱਠਣਾ। ਤੈਅ ਇਹ ਹੋਇਆ ਸੀ ਵੀ ਜਿੰਨਾ ਚਿਰ ਮੰਗਾਂ ਨਹੀਂ ਮੰਨਦੇ ਅਸੀਂ ਸਾਰੇ ਮਰਨ ਵਰਤ ਤੇ ਬੈਠੇ ਰਵਾਂਗੇ। ਤੇ ਉਹ ਸੋਚ ਕੇ ਜਦੋਂ ਬੈਠਣਾ ਹੋਵੇ ਨਾ ਵੀਰੋ, ਤੇ ਦਿਲ ਦੇ ਅੰਦਰ ਬੜੇ ਹੌਲ ਉੱਠਦੇ ਨੇ, ਛੇਤੀ ਕੋਈ ਕੁਰਬਾਨੀ ਦੇਣ ਲਈ ਅੱਗੇ ਨਹੀਂ ਆਉਂਦਾ। ਤੁਹਾਡੇ ਪਿੰਡ ਦਾ ਇਹ ਨੌਜਵਾਨ ਰਤਨ ਸਿੰਘ ਉਸ ਮੂਹਰਲੀ ਕਤਾਰ ਦਾ ਆਗੂ ਬਣਿਆ, ਉੱਥੇ ਬੈਠਾ। ਚਲੋ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਇਹ ਸ਼ਰਤ ਸੀ ਜਿਸ ਦਿਨ ਸੈਂਟਰ ਸਰਕਾਰ ਨਾਲ ਗੱਲਬਾਤ ਹੋਈ ਆ। ਮੈਂ ਤੁਹਾਨੂੰ ਇਹਨਾਂ ਗੱਲਾਂ 'ਚੋਂ ਇੱਕ ਗੱਲ ਹੋਰ ਦੱਸਦਾ ਕਿ ਅਖਬਾਰਾਂ ਤੇ ਮੀਡੀਆ 'ਚ ਵਾਰ-ਵਾਰ ਆ ਰਿਹਾ ਕਿ ਮਰਨ ਵਰਤ ਖੋਲ੍ਹ ਦਿੱਤਾ ਗਿਆ। ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਤਿੰਨ ਦਿਨ ਜੁਆਇੰਟ ਸੈਕਟਰੀ ਭਾਰਤ ਨਾਲ ਇਹ ਗੱਲਬਾਤ ਚੱਲਦੀ ਰਹੀ ਵੀ ਉਹ ਕਹਿੰਦੇ ਸੀ ਸਰਦਾਰ ਸਾਹਿਬ ਤੁਸੀਂ ਮਰਨ ਵਰਤ ਖੋਲੋ, ਅਸੀਂ ਤੁਹਾਨੂੰ ਚਿੱਠੀ ਦੇਵਾਂਗੇ, ਸੈਂਟਰ ਸਰਕਾਰ ਗੱਲਬਾਤ ਤੁਹਾਡੇ ਨਾਲ ਹੀ ਕਰੇਗੀ। ਇਹ ਤਿੰਨ ਦਿਨ ਮੀਟਿੰਗਾਂ ਦਾ ਦੌਰ ਚੱਲਿਆ। ਸਰਦਾਰ ਜਗਜੀਤ ਸਿੰਘ ਡੱਲੇਵਾਲ ਵਾਰ-ਵਾਰ ਇੱਕੋ ਗੱਲ ਕਹਿੰਦੇ ਸੀ ਕਿ ਸੈਂਟਰ ਸਰਕਾਰ ਆਪਦੇ ਵਾਅਦਿਆਂ ਤੇ ਕਦੇ ਪੂਰੀ ਨਹੀਂ ਉਤਰਦੀ, ਮੈਨੂੰ ਇਹਦੇ ਤੇ ਭਰੋਸਾ ਨਹੀਂ, ਮੈਂ ਮਰਨ ਵਰਤ ਨਹੀਂ ਖੋਲੂੰਗਾ, ਤੁਸੀਂ ਮੀਟਿੰਗ ਦਿਓ, ਮੀਟਿੰਗ ਚੋਂ ਕੀ ਸਿੱਟਾ ਨਿਕਲਦਾ ਉਹਨੂੰ ਵੇਖ ਕੇ ਮੈਂ ਜਿਹੜੀ ਉਹ ਆਪਾਂ ਕਹਿੰਦੇ ਫਸਟ ਏਡ ਵੀ ਉਹ ਮੈਂ ਇਲਾਜ ਸ਼ੁਰੂ ਕਰਵਾ ਦੂੰਗਾ।
ਪਰ ਉਹ ਵੀ ਇਸੇ ਤੇ ਬਜੈ ਸੀ ਵੀ ਤੁਸੀਂ, ਅਸੀਂ ਤੁਹਾਨੂੰ ਮੀਟਿੰਗ ਦੇ ਵਿੱਚ ਬਿਠਾਉਣਾ, ਤੁਸੀਂ ਬੈਠਣ ਦੇ ਕਾਬਲ ਨਹੀਂ, ਅਸੀਂ ਕਿਸ ਤਰ੍ਹਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ। ਪੰਜਾਬ ਸਰਕਾਰ ਦੇ ਅਧਿਕਾਰੀ ਵੀ, ਆਲਾ ਅਧਿਕਾਰੀ ਇਹੀ ਗੱਲ ਕਹਿ ਰਹੇ ਸੀ ਵੀ ਤੁਸੀਂ ਇੱਕ ਵਾਰ ਫਸਟ ਏਡ ਲੈ ਲਓ, ਥੋੜਾ ਜਿਹਾ ਖਾ ਲਓ ਤੇ ਤੁਸੀਂ ਮੀਟਿੰਗ ਲਈ ਤਿਆਰ ਹੋ ਜਾਓ, ਅਸੀਂ ਮੀਟਿੰਗ ਦੇ ਦਾਂਗੇ। ਅਖੀਰ ਜਦੋਂ ਸਾਡੀ ਜਥੇਬੰਦੀ 'ਚ ਇਹ ਗੱਲ ਪੰਜਾਬ ਦੇ ਆਗੂਆਂ ਨੇ ਰੱਖੀ ਤੇ ਅਸੀਂ ਤੈਅ ਕੀਤਾ ਵੀ ਸਰਦਾਰ ਜਗਜੀਤ ਸਿੰਘ ਨੂੰ ਇਹ ਮੰਨ ਜਾਣਾ ਚਾਹੀਦਾ, ਕਿਉਂਕਿ ਇਦੋਂ ਸੂਝਵਾਨ ਆਗੂ, ਇੰਨੀ ਡੂੰਘਾਈ ਨਾਲ ਸਮਝਣ ਵਾਲਾ ਆਗੂ ਸਾਨੂੰ ਮਿਲ ਨਹੀਂ ਸਕਦਾ, ਪਰ ਹੁਣ ਇਹਨਾਂ ਨੂੰ ਮੰਨ ਲੈਣਾ ਚਾਹੀਦਾ। ਫਿਰ ਜਦੋਂ ਵਾਰ-ਵਾਰ ਸਾਰੀ ਜਥੇਬੰਦੀ ਨੇ, ਸਾਰੇ ਜ਼ਿਲ੍ਹਾ ਪ੍ਰਧਾਨਾਂ ਨੇ, ਪੰਜਾਬ ਦੇ ਆਗੂਆਂ ਨੇ, ਵਰਕਰਾਂ ਨੇ ਕਿਹਾ ਵੀ ਸਰਦਾਰ ਸਾਹਿਬ ਜਾਂ ਤਾਂ ਗੱਲ ਮੰਨ ਜਾਓ, ਨਹੀਂ ਅਸੀਂ ਵੀ ਪਾਣੀ ਤੱਕ ਦਾ ਤਿਆਗ ਕਰਾਂਗੇ। ਫਿਰ ਸਰਦਾਰ ਜਗਜੀਤ ਸਿੰਘ ਦੀ ਇੱਕੋ ਮੰਗ ਸੀ ਵੀ ਪਹਿਲਾਂ ਭਾਰਤ ਸਰਕਾਰ ਚਿੱਠੀ ਲੈ ਕੇ ਆਵੇ, ਲਿਖਤੀ ਚਿੱਠੀ ਲਿਆਵੇ, ਉਹਦੀ ਆਈ ਤੋਂ ਮੈਂ ਫਸਟ ਏਡ ਇਲਾਜ ਲਈ ਮੰਨੂਗਾ, ਉਦੋਂ ਬਿਨਾਂ ਖਾਊਂਗਾ ਨਹੀਂ ਜਿੰਨਾ ਚਿਰ ਐਮਐਸਪੀ ਦੀ ਗਾਰੰਟੀ ਨਹੀਂ ਮਿਲਦੀ। ਫਿਰ ਉਹ ਜੁਆਇੰਟ ਸੈਕਟਰੀ ਦਿੱਲੀ ਗਿਆ, ਫਿਰ ਉਹ ਚਿੱਠੀ ਲੈ ਕੇ ਆਇਆ ਪਰਸੋਂ। ਜਦੋਂ ਚਿੱਠੀ ਲੈ ਕੇ ਆਇਆ, ਸਾਰੀ ਗੱਲਬਾਤ ਤੈਅ ਹੋ ਗਈ। ਫਿਰ ਸਰਦਾਰ ਜਗਜੀਤ ਸਿੰਘ ਨੇ ਇੱਕ ਨਵਾਂ ਇਹ ਲਾਗੂ ਕਰਤਾ ਵੀ ਪਹਿਲਾਂ ਉਹ ਇੱਕ ਸੌ ਗਿਆਰਾਂ ਉਠਾਓ, ਜੇ ਉਹ ਇੱਕ ਸੌ ਗਿਆਰਾਂ ਨਹੀਂ ਉੱਠਣਗੇ ਤੇ ਮੈਂ ਨਹੀਂ ਮੰਨਣਾ। ਮੇਰੀ ਜਾਨ ਜਾਂਦੀ ਤਾਂ ਜਾਵੇ, ਮੇਰੇ ਕਿਸੇ ਵਰਕਰ ਦੀ, ਮੇਰੇ ਕਿਸੇ ਆਗੂ ਦੀ ਜਾਨ ਨਹੀਂ ਜਾਣੀ ਚਾਹੀਦੀ ਮੇਰੇ ਜਿਉਂਦਿਆਂ ਜੀ। ਫਿਰ ਅਸੀਂ ਇਹਨਾਂ ਨੂੰ ਬੇਨਤੀ ਕੀਤੀ, ਇਹਨਾਂ ਨੂੰ ਸਮਝਾਇਆ, ਫਿਰ ਇਹਨਾਂ ਦੀ ਸਹਿਮਤੀ ਲੈ ਕੇ ਸਰਦਾਰ ਜਗਜੀਤ ਸਿੰਘ ਨੂੰ ਮਨਾਇਆ। ਫਿਰ ਜਾ ਕੇ ਕੱਲ ਰਾਤ ਦੋ ਵਜੇ ਉਹਨਾਂ ਦੇ ਪਹਿਲੀ ਡ੍ਰਿਪ ਲੱਗੀ ਹੈ। ਹਜੇ ਤੱਕ ਸਿਰਫ ਉਹਨਾਂ ਦੇ ਚਾਰ ਡ੍ਰਿਪਾਂ ਲੱਗੀਆਂ। ਮੂੰਹ ਥਾਣੀ ਉਹਨਾਂ ਨੇ ਨਾ ਕੋਈ ਜੂਸ ਪੀਤਾ ਤੇ ਨਾ ਕੋਈ ਅੰਨ ਦਾ ਦਾਣਾ ਅੰਦਰ ਲੰਘਾਇਆ। ਛਪੰਜਾ ਦਿਨ ਹੋ ਗਏ ਅੱਜ। ਕੱਲ ਪਚਵੰਜਵਾਂ ਦਿਨ ਚਾਲੂ ਹੋ ਗਿਆ ਸੀ ਜਦੋਂ ਉਹਨਾਂ ਨੇ ਪਹਿਲੀ ਡ੍ਰਿਪ ਲਈ ਆ। ਕਹਿਣਾ ਸੌਖਾ, ਬੜੇ ਮੈਸੇਜਾਂ 'ਚ, ਬੜੇ ਫੇਸਬੁੱਕ ਦੇ ਥੱਲੇ ਵਿਗਿਆਨੀ ਬੈਠੇ ਨੇ ਜਿਹੜੇ ਘਰਾਂ 'ਚ ਰਜਾਈਆਂ 'ਚੋਂ ਗਿਆਨ ਗੁਣਾ ਘੋਲਦੇ ਨੇ ਕਿ ਇਹਨੇ ਮਰਨ ਵਰਤ ਕਿਉਂ ਖੋਲ੍ਹਿਆ। ਮਰਨ ਵਰਤ ਖੋਲ੍ਹਣ ਦੀ ਪ੍ਰਸਥਿਤੀ ਕੀ ਸੀ, ਉੱਥੇ ਵਾਪਰਿਆ ਕੀ ਆ, ਜੇ ਆਪਾਂ ਅੰਦੋਲਨ 'ਚ ਬੈਠੇ ਹੋਵਾਂਗੇ ਫੇਰ ਪਤਾ ਲੱਗਦਾ ਵੀਰੋ। ਕਿੰਨਾ ਕਿੰਨਾ ਕਾਰਨਾਂ ਕਰਕੇ ਸਰਦਾਰ ਜਗਜੀਤ ਸਿੰਘ ਨੂੰ ਇਹ ਜਿਹੜਾ ਇਲਾਜ ਲੈਣਾ ਪਿਆ ਉਹ ਸਾਨੂੰ ਪਤਾ ਜਾਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਪਤਾ। ਪਰ ਉਹਨਾਂ ਵਿਗਿਆਨੀਆਂ ਨੂੰ ਮੈਂ, ਜਿਹੜੇ ਆ ਗਿਆਨੀ ਬਹੁਤੇ ਮਹਾਂਗਿਆਨੀ ਬਣੇ ਬੈਠੇ ਨੇ ਫੇਸਬੁੱਕਾਂ ਤੇ, ਘਰਾਂ 'ਚ ਰਜਾਈਆਂ 'ਚ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਵੀਰੋ ਕਿਸੇ ਪੰਜ ਦਿਨ ਚਾਰ ਦਿਨ ਭੁੱਖੇ ਰਹਿ ਕੇ ਵੇਖੋ। ਆ ਰਤਨ ਸਿੰਘ ਹੋਣੀ ਇੱਕ ਸੌ ਗਿਆਰਾਂ ਜਾਣੇ ਪੰਜ ਦਿਨ ਭੁੱਖੇ ਰਹੇ ਨੇ, ਇਹਨਾਂ ਦੇ ਹਾਲਾਤ ਵੀ ਬਹੁਤੇ ਇਹਨਾਂ ਜੋ ਬਜ਼ੁਰਗ ਆਗੂਆਂ ਦੇ ਡਾਵਾਂਡੋਲ ਹੋ ਗਏ ਸੀ ਤੇ ਸਾਡਾ ਮਹਾਨ ਆਗੂ ਪਚਵੰਜਾ ਦਿਨ ਬੈਠਾ ਰਿਹਾ ਜਦੋਂ ਡ੍ਰਿਪ ਲਈ ਆ, ਤੇ ਅੱਜ ਛਪੰਜਵਾਂ ਦਿਨ ਆ ਬਿਨਾਂ ਖਾਧੇ ਪੀਤੇ ਬੈਠਣਾ। ਇਹ ਕਹਿਣਾ ਸੁਖਾਲਾ, ਉਹ ਹਟਾਉਣਾ ਬਹੁਤ ਔਖਾ। ਉਹਨੇ ਆਪਦਾ ਸਰੀਰ ਜਿਸ ਤਰ੍ਹਾਂ ਗੰਨਾ ਘਰਾੜੀ 'ਚ ਪੀੜਿਆ ਜਾਂਦਾ ਨਾ, ਉਸ ਤਰ੍ਹਾਂ ਪੀੜਿਆ ਵੀਰੋ। ਅਸੀਂ ਚੌਵੀ ਘੰਟੇ ਉੱਥੇ ਡਿਊਟੀ ਦਿੰਦੇ ਆ, ਚੌਵੀ ਘੰਟੇ। ਸਰੀਰ ਦਾ ਉਹਦਾ ਕੀ ਹਾਲ ਆ ਉਹ ਸਾਨੂੰ ਪਤਾ। ਤੁਹਾਨੂੰ ਫੋਟੋਆਂ ਆਈਆਂ ਬਾਹਰ, ਤੁਸੀਂ ਉਹਨਾਂ ਦੇ ਢਿੱਡ ਦੀਆਂ ਫੋਟੋਆਂ ਖਿੱਚ ਕੇ ਪਾਈਆਂ ਗਈਆਂ ਵੀ ਲੋਕਾਂ ਨੂੰ ਪਤਾ ਲੱਗ ਸਕੇ। ਉਹਦੇ ਦੇਖਿਓ ਹਾਲਾਤ ਕੀ ਨੇ। ਬਾਈ ਕਿਲੋ ਤਿੰਨ ਸੌ ਗ੍ਰਾਮ ਭਾਰ ਕੱਢਿਆ, ਛਿਆਸੀ ਕਿਲੋ ਛੇ ਸੌ ਗ੍ਰਾਮ ਭਾਰ ਸੀ, ਚੁਰੰਜਾ ਕਿਲੋ ਤਿੰਨ ਸੌ ਗ੍ਰਾਮ ਭਾਰ ਆ। ਕੱਲ ਕੱਲ ਰਾਤ ਦੋ ਵਜੇ ਚੁਰੰਜਾ ਕਿਲੋ ਤਿੰਨ ਸੌ ਗ੍ਰਾਮ ਭਾਰ ਆ ਸਰਦਾਰ ਜਗਜੀਤ ਸਿੰਘ ਦਾ। ਮੈਂ ਤੁਹਾਨੂੰ ਇਹ ਗੱਲਾਂ ਤਾਂ ਦੱਸੀਆਂ ਨੇ ਕਿ ਜੋ ਗਲਤ ਫਹਿਮੀਆਂ ਫੈਲਾਉਂਦੇ ਨੇ ਕਿ ਸਰਦਾਰ ਜਗਜੀਤ ਸਿੰਘ ਨੇ ਮਰਨ ਵਰਤ ਤੋੜਤਾ, ਉਹਨਾਂ ਨੇ ਐਂ ਕਰਤਾ, ਇਹਨਾਂ 'ਚ ਕਈ ਤਰ੍ਹਾਂ ਦੀਆਂ ਅਫਵਾਹਾਂ ਹੁੰਦੀਆਂ ਤੇ ਵੀਰੋ ਇਹਨੂੰ ਤੁਸੀਂ ਪ੍ਰਚਾਰਨਾ, ਤੁਸੀਂ ਦੱਸਣਾ। ਤੁਹਾਡਾ ਇਹ ਆਗੂ ਰਤਨ ਸਿੰਘ ਉੱਥੇ ਬੈਠ ਕੇ ਆਇਆ, ਇਹਨੂੰ ਪਤਾ ਵੀ ਕਿਸ ਤਰ੍ਹਾਂ ਅੰਦੋਲਨ ਚੱਲ ਰਿਹਾ। ਇੱਕ ਮੇਰੇ ਕੋਲੇ ਗੱਲ ਆ ਰਹੀ ਸੀ ਵਾਰ-ਵਾਰ ਤੁਹਾਡੇ ਪਿੰਡ ਤੋਂ ਕਿ ਰਤਨ ਸਿੰਘ ਦੇ ਤਿੰਨ ਬੇਟੀਆਂ, ਰਤਨ ਸਿੰਘ ਨੂੰ ਨਹੀਂ ਬਿਠਾਉਣਾ ਸੀ। ਕੁਰਬਾਨੀ ਦੇਣ ਵਾਲੇ ਕਦੇ ਇਹ ਨਹੀਂ ਸੋਚਦੇ ਵੀ ਉਹ ਵੀ ਉਹਨਾਂ ਦੇ ਪਿੱਛੇ ਕੀ ਹੈ ਤੇ ਕੀ ਨਹੀਂ ਹੈ। ਸਾਡੇ ਇਸ ਅੰਦੋਲਨ ਦਾ ਸਭ ਤੋਂ ਪਹਿਲਾ ਸ਼ਹੀਦ ਸ਼ੁਭਕਰਨ ਬੱਲੋ ਇੱਕੀ ਸਾਲ ਦਾ ਸੀ, ਉਹ ਵਿਆਹਿਆ ਵੀ ਨਹੀਂ ਸੀ, ਇਕੱਲਾ ਹੀ ਸੀ। ਕਰਤਾਰ ਸਿੰਘ ਸਰਾਭਾ ਆਜ਼ਾਦੀ ਦਾ ਘੁਲਾਟੀਆ, ਕੈਨੇਡਾ ਦਾ ਵਸਨੀਕ ਸੀ, ਸ਼ਾਇਦ ਤੁਸੀਂ ਪੜ੍ਹਿਆ ਹੋਵੇ। ਤੇ ਉਹ ਤੁਸੀਂ ਕੈਨੇਡਾ ਜਾਣ ਨੂੰ ਜ਼ੋਰ ਲਾਉਣੇ ਆ, ਬਹੁਤੇ ਵੀਰ ਜ਼ਮੀਨ ਵੇਚ ਕੇ ਬੱਚਾ ਭੇਜਦੇ ਨੇ ਤੇ ਉਹ ਤੁਹਾਡੀ ਜ਼ਮੀਨ ਬਚਾਉਣ ਖਾਤਰ ਕੈਨੇਡਾ ਦਾ ਸੁੱਖ ਆਰਾਮ ਛੱਡ ਕੇ ਇੱਥੇ ਆਇਆ ਸੀ। ਕਿੰਨਿਆਂ ਦਾ ਨਾਂ ਲਵਾਂ ਜਿਹੜੇ ਭਰ ਜਵਾਨੀ ਵਿੱਚ ਸਾਡੇ ਲਈ ਕੁਰਬਾਨੀਆਂ ਦੇ ਗਏ ਆ। ਲੜਾਈ ਲੜਨ ਵੇਲੇ ਨਹੀਂ ਵੇਖਿਆ ਜਾਂਦਾ ਮੇਰੇ ਪਿੱਛੇ ਕੀ ਹੈ, ਪਿੱਛੇ ਕੀ ਨਹੀਂ ਹੈ। ਜਦੋਂ ਲੜਾਈ ਲੜਨੀ ਹੈ ਉਹ ਇੱਕੋ ਰੂਪ ਹੁੰਦਾ ਵੀ ਮੈਂ ਲੜਨਾ ਹੈ। ਅਸੀਂ ਲੜਾਈ ਤਦੇ ਲੜ ਸਕਦੇ ਹਾਂ ਜਦੋਂ ਅਸੀਂ ਦੁੱਖ ਤਕਲੀਫਾਂ ਥੋੜੀਆਂ ਘਣੀਆਂ ਸਹਿਣ ਕਰਾਂਗੇ, ਆਪਦੇ ਐਸ਼ੋ ਆਰਾਮ ਛੱਡਾਂਗੇ। ਪਰਿਵਾਰ ਦਾ ਪਿਆਰ ਹੁੰਦਾ, ਮੋਹ ਹੁੰਦਾ, ਪਰ ਮੋਹ ਕਦੇ ਨਾ ਕਦੇ ਤਿਆਗਣੇ ਪੈਂਦੇ ਉਸੇ ਪਰਿਵਾਰ ਨੂੰ ਬਚਾਉਣ ਲਈ। ਉਸੇ ਪਰਿਵਾਰ ਦੀ ਜ਼ਮੀਨ ਬਚਾਉਣ ਲਈ ਸਾਨੂੰ ਮੋਹ ਤਿਆਗਣੇ ਪੈਣਗੇ।
ਇਹ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਕਿ ਰਤਨ ਸਿੰਘ ਦੀ ਕੁਰਬਾਨੀ ਬਹੁਤ ਵੱਡੀ ਆ। ਹੁਣ ਅਸੀਂ ਸਾਰੇ ਜੁੜ ਕੇ, ਤੁਹਾਡੇ ਇਸ ਪਿੰਡ ਦਾ ਸਰਪੰਚ ਸਾਹਿਬ ਵੀ ਬਹੁਤ ਸੂਝਵਾਨ ਆ, ਸਾਰੇ ਜੁੜ ਕੇ ਛੱਡ ਦੋ ਗੁੱਸੇ ਗਿਲੇ ਨਿੱਕੇ ਮੋਟੇ ਜਿਹਦੇ ਚ ਹੈਗੇ ਆ। ਮੈਂ ਕਿਹੜੀ ਜਥੇਬੰਦੀ 'ਚ ਆ, ਮੈਂ ਕਿਹੜੀ ਜਥੇਬੰਦੀ 'ਚ ਨਹੀਂ, ਮੈਂ ਕਿਹੜੀ ਪਾਰਟੀ 'ਚ ਆ, ਕਿਹੜੀ ਪਾਰਟੀ 'ਚ ਨਹੀਂ। ਆਪਾਂ ਲੜਾਈ ਆਏ ਆਪ ਦੀ ਲੜਾਈ ਆ, ਲੜ ਲਾਂਗੇ। ਪਿੰਡ ਆ ਗਏ, ਜਦੋਂ ਜਿੱਤ ਕੇ ਅੰਦੋਲਨ ਫਿਰ ਲੜ ਲਾਂਗੇ ਬੈਠ ਕੇ ਯਾਰ, ਨਿਬੇੜ ਲਾਂਗੇ ਗੱਲ ਕਿਹੜੀ ਕਿਹੜੀ ਆ। ਅੱਜ ਸਾਡੀ ਪੂਰੀ ਜ਼ਮੀਨ ਦੀ ਲੜਾਈ ਆ, ਪੂਰੇ ਭਾਰਤ ਦੀ ਲੜਾਈ ਆ, ਸਾਡੀ ਆਉਣ ਵਾਲੇ ਬੱਚਿਆਂ ਦੇ ਭਵਿੱਖ ਦੀ ਲੜਾਈ ਆ। ਅੱਜ ਨਿੱਕੇ ਨਿੱਕੇ ਗੁੱਸੇ ਗਿਲੇ ਛੱਡਣੇ ਪੈਣਗੇ। ਇਹ ਸਾਡੇ ਸਾਡੇ ਭਰਾਵੀਂ ਗੁੱਸੇ ਗਿਲੇ ਆ, ਇਹ ਨਿਬੇੜ ਲਾਂਗੇ ਬੈਠ ਕੇ ਆ ਕੇ। ਅਸੀਂ ਇਸ ਲੜਾਈ ਨੂੰ ਜਿੱਤਣ ਵੱਲ ਧਿਆਨ ਦਈਏ। ਸੋ ਸਾਰਿਆਂ ਨੂੰ ਮੈਂ ਬੇਨਤੀ ਕਰਤੀ, ਹੁਣ ਤੁਹਾਡਾ ਫੈਸਲਾ ਹੈ ਕਿ ਤੁਸੀਂ ਕੀ ਕਰਨਾ। ਮੈਂ ਇੰਨੀਆਂ ਬੇਨਤੀਆਂ ਕਰਦਾ ਹੋਇਆ, ਜੇ ਕਿਸੇ ਦੇ ਪ੍ਰਤੀ ਕੋਈ ਲਫ਼ਜ਼ ਮਾੜਾ ਨਿਕਲ ਗਿਆ ਹੋਵੇ, ਤੁਸੀਂ ਬਖਸ਼ਣਯੋਗ ਹੋ, ਵਾਹਿਗੁਰੂ ਬਖਸ਼ਣਯੋਗ ਨੇ। ਇਹਨਾਂ ਕਹਿੰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।